ਖਰਚੇ ਦੀ ਨਹੀਂ ਲੋੜ ਕੋਈ ਨਹੀਂ, ਅਸੀਂ ਆਪ ਹੀ ਮੰਗ ਕੇ ਵੀ ਖਾ ਲਵਾਂਗੇ। ਇਹ ਨਹੀਂ ਗੱਲ ਹੈਗੀ, ਇੱਕ ਵਾਰੀ ਝੋਲੀ ਵਿੱਚ ਪੈ ਜਾਵੇ ਹੋਣ।
ਚਾਰ ਸਾਲ ਪਹਿਲਾਂ ਇੱਕ ਪਾਕਿਸਤਾਨ ਦਾ ਵਿਅਕਤੀ ਦਾ ਮਰਡਰ ਹੋ ਗਿਆ ਸੀ, ਜਿਸ ਕੇਸ ਦੇ ਵਿੱਚ ਚਰਨਜੀਤ ਸਿੰਘ ਨਾਮ ਦੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਤੋਂ ਬਾਅਦ ਉਸ ਨੂੰ ਗੋਲੀ ਦਾ ਆਰਡਰ ਦੇ ਦਿੱਤਾ ਹੈ।
ਸਾਨੂੰ ਜੀ ਪੂਰੇ ਜਿੱਦਾਂ ਇੱਕ ਸਾਲ ਬਾਅਦ ਪਤਾ ਲੱਗਦਾ ਵਾ।
ਸਾਲ ਕੋਈ ਫੋਨ ਦੇ ਉੱਪਰ ਗੱਲਬਾਤ ਨਹੀਂ ਹੋਈ, ਅ, ਮਤਲਬ ਕੋਈ ਕੰਟੈਕਟ ਨਹੀਂ ਹੋਇਆ?
ਨਹੀਂ, ਕੋਈ ਕੰਟੈਕਟ ਨਹੀਂ ਹੋਇਆ। ਜਿੱਦਾਂ ਰਿਸ਼ਤੇਦਾਰਾਂ ਦੇ ਮੁੰਡੇ ਸੀਗੇ, ਉਹਦੇ ਕੋਲ ਆਉਂਦੇ ਜਾਂਦੇ ਸੀਗੇ, ਤੇ ਉਹਨਾਂ ਨੇ ਕੁਛ ਉਹਨਾਂ ਕੋਲ ਪਤਾ ਲੱਗਾ ਵੀ ਉਹ ਇੱਦਾਂ ਇੱਦਾਂ ਕਿਸੇ ਕੇਸ ਦੇ ਵਿੱਚ ਚੱਕ ਕੇ ਉਹਨੂੰ ਲੈ ਗਏ ਆ। ਤੇ ਫਿਰ ਅਸੀਂ ਜਿੱਦਾਂ ਬਹੁਤ ਨੱਠ ਭੱਜ ਕੀਤੀ, ਨਿਊਜ਼ ਚੈਨਲਾਂ 'ਤੇ ਵੀ ਪਤਾ ਕਰਵਾਇਆ, ਕਿਉਂਕਿ ਮੈਂ ਵੀ ਜਿੱਦਾਂ ਦੁਬਈ 'ਚ ਦਸ ਸਾਲ ਲਾ ਕੇ ਆਇਆ। ਜਿਹੜੇ ਪੁਰਾਣੇ ਬੰਦੇ ਆ ਨਾ, ਉਹ ਨਵੇਂ ਬੰਦੇ ਨੂੰ ਤਾਂ ਕੋਈ ਸਮਝ ਨਹੀਂ, ਨਾ ਨਵੇਂ ਬੰਦਿਆਂ ਨੂੰ ਕੁਛ ਕਾਨੂੰਨਾਂ ਦਾ ਪਤਾ ਹੁੰਦਾ। ਤੇ ਉਹ ਚਰਨਜੀਤ ਨੂੰ ਕਹਿੰਦੇ ਜਿੱਦਾਂ ਵੀ ਇੰਡੀਆ 'ਚ ਆਪਣੇ ਵੀ ਤੇਰਾ ਪਿੱਛਾ ਕਰ ਲਵਾਂਗੇ, ਵੀ ਤੂੰ ਆਪਣੇ ਸਿਰ ਲੈ ਲਾ। ਉਸ ਵਿਚਾਰੇ ਨੇ ਵੀ ਇਹੀ ਨਵਾਂ ਸੀਗਾ, ਤੀਜੇ ਮਹੀਨੇ ਤਾਂ ਫਸ ਗਿਆ, ਉਹਨੂੰ ਨਾ ਕਾਨੂੰਨ ਦਾ ਪਤਾ ਸੀਗਾ। ਜਿੱਦਾਂ ਚੰਨੀ ਦੀ ਕਾਲ ਆਉਂਦੀ ਆ, ਉਹ ਦੱਸਦਾ ਹੈ ਵੀ ਮੈਨੂੰ ਸੱਠ ਲੱਖ ਮਤਲਬ ਇੱਦਾਂ ਕਹਿੰਦੇ ਆ ਉਹ ਕਿ ਤੂੰ ਭਰ ਦਊਂਗਾ ਤਾਂ ਤੇਰੀ ਰਿਹਾਈ ਆ, ਨਹੀਂ ਤਾਂ ਤੈਨੂੰ ਫਾਂਸੀ ਜਾਂ ਗੋਲੀ ਦੀ ਸਜ਼ਾ।
ਬਸ ਹਾਲਾਤ ਭਾਜੀ ਕੁਛ ਨਹੀਂ ਹੈਗੇ, ਤੇ ਉਹ ਕਹਿੰਦੇ ਆ ਵੀ ਤੈਨੂੰ ਸੱਠ ਲੱਖ ਰੁਪਇਆ ਜੁਰਮਾਨਾ ਹੈ ਇੱਥੇ ਦਾ, ਵੀ ਜੇ ਭਰਦਾ ਤਾਂ ਛੁੱਟੂਗਾ ਤੇ ਨਹੀਂ ਤਾਂ ਫਿਰ ਗੋਲੀ ਦਾ ਆਰਡਰ ਆ।
ਮੈਂ ਵਿਜੇ ਨੂੰ ਫੇਰ ਕਹਿੰਦੀ, ਮੈਂ ਕਿਹਾ ਵਿਜੇ ਫੋਨ ਨਹੀਂ ਆਇਆ। ਮੈਂ ਕਹਿੰਦਾ ਮੈਂ ਨਹੀਂ ਫਿਕਰ ਨਾ ਕਰ। ਮੈਂ ਕਿਹਾ ਮੈਨੂੰ ਵੀਡੀਓ ਕਾਲ ਕਰਦਾ ਆ ਇਹ ਬੈਠ ਕੇ। ਮੈਂ ਕਿਹਾ ਮੈਂ ਨਹੀਂ, ਇਹ ਗੱਲ ਨਹੀਂ ਹੈਗੀ। ਫੇਰ ਕਹਿੰਦਾ ਮੰਮੀ ਮੈਂ ਆ ਜਾਣਾ ਛੇਤੀ। ਨਹੀਂ, ਮੈਨੂੰ ਛੇਆਂ ਕੁ ਮਹੀਨਿਆਂ ਦੀ ਸਜ਼ਾ ਆ, ਛੇ ਛੱਡ ਕੇ ਆ ਪੰਜਵਾਂ ਸਾਲ ਲੱਗ ਗਿਆ। ਅੱਜ ਤੱਕ ਨਹੀਂ ਕੋਈ ਮਹੀਨੇ ਵਿੱਚ ਇੱਕ ਵਾਰੀ ਫੋਨ ਕਦੀ ਆ ਗਿਆ, ਕਦੀ ਦੋ ਵਾਰੀ, ਉਹ ਵੀ ਸਿੱਧਾ ਫੋਨ ਨਹੀਂ ਆਉਂਦਾ। ਕਦੀ ਮੈਂ ਕਦੀ ਸੋਚਿਆ ਨਹੀਂ ਸੀ ਮੈਂ ਵਿਆਹਾਂ ਵਿੱਚ ਹੁਣ ਕੰਮ ਕਰਨ ਚਲੇ ਜਾ। ਕੁਛ ਕਰਜ਼ਾ ਵੀ ਚੱਕਿਆ, ਉਹ ਵੀ ਜਿੰਦੇ ਲਾਉਂਦੇ, ਚਿੱਠੀਆਂ ਪਈਆਂ ਘਰ ਆਈਆਂ ਹੋਈਆਂ, ਉਹ ਵੀ ਚਿੱਠੀ ਵਾਲਾ ਕਹਿੰਦਾ ਕਿ ਪੈਸੇ ਛੱਡਣੇ।
ਮੈਨੂੰ ਐਸ ਪੀ ਓਬਰਾਏ ਸਾਹਿਬ ਜੀ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਉਹਨਾਂ ਦੇ ਆਫਿਸ 'ਚੋਂ ਫੋਨ ਆਇਆ ਸੀਗਾ ਵੀ ਅਸੀਂ ਚਲੋ ਜੇ ਮਤਲਬ ਇੱਕ ਵਾਰ ਫੇਰ ਸਾਨੂੰ ਕੇਸ ਦੀ ਡਿਟੇਲ ਪਾ ਦਿਓ ਤੇ ਅਸੀਂ ਫੇਰ ਇਸ ਕੇਸ ਦੀ ਪੈਰਵਾਈ ਕਰਾਂਗੇ ਵੀ ਜਿੱਥੋਂ ਤੱਕ ਸਾਡੇ ਕੋਲ ਹੋ ਸਕੀ।
ਘਰ ਦੇ ਖਰਚੇ ਦੀ ਨਹੀਂ ਲੋੜ ਕੋਈ ਨਹੀਂ, ਅਸੀਂ ਆਪ ਹੀ ਮੰਗ ਕੇ ਵੀ ਖਾ ਲਵਾਂਗੇ। ਇਹ ਨਹੀਂ ਗੱਲ ਹੈਗੀ, ਇੱਕ ਵਾਰੀ ਝੋਲੀ ਵਿੱਚ ਪੈ ਜਾਵੇ ਹੋਣ।
ਤਿੰਨ ਭੈਣਾਂ ਦੇ ਇਕਲੌਤੇ ਭਰਾ ਨੂੰ ਦੁਬਈ ਦੇ ਵਿੱਚ ਗੋਲੀ ਮਾਰਨ ਦਾ ਆਰਡਰ ਹੋਇਆ ਹੈ। ਚਾਰ ਸਾਲ ਪਹਿਲਾਂ ਇੱਕ ਪਾਕਿਸਤਾਨ ਦਾ ਵਿਅਕਤੀ ਦਾ ਮਰਡਰ ਹੋ ਗਿਆ ਸੀ, ਜਿਸ ਕੇਸ ਦੇ ਵਿੱਚ ਚਰਨਜੀਤ ਸਿੰਘ ਨਾਮ ਦੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਤੋਂ ਬਾਅਦ ਉਸ ਨੂੰ ਗੋਲੀ ਦਾ ਆਰਡਰ ਦੇ ਦਿੱਤਾ ਹੈ। ਜਾਂ ਫਿਰ ਬਲੱਡ ਮਨੀ ਦੇਣੀ ਪਊਗੀ ਸੱਠ ਲੱਖ ਰੁਪਏ ਦੇ ਕਰੀਬ ਅਤੇ ਜਾਂ ਫਿਰ ਉਸ ਨੂੰ ਗੋਲੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ। ਉਸ ਨੌਜਵਾਨ ਦਾ ਪਰਿਵਾਰ ਮੇਰੇ ਨਾਲ ਹੈ। ਤਿੰਨ ਭੈਣਾਂ ਦਾ ਇਕਲੌਤਾ ਭਰਾ, ਪਿੱਛੇ ਕੋਈ ਜ਼ਮੀਨ ਨਹੀਂ ਹੈ, ਕੋਈ ਚੰਗਾ ਕਾਰੋਬਾਰ ਨਹੀਂ ਹੈ, ਸਿਰਫ ਇੱਕ ਘਰ ਹੈ, ਉਹ ਵੀ ਬੜੀ ਮੁਸ਼ਕਲਾਂ ਦੇ ਨਾਲ ਇੱਥੇ ਪਰਿਵਾਰ ਰਹਿਣ ਨੂੰ ਮਜਬੂਰ ਹੈ। ਤਾਂ ਪਰਿਵਾਰਕ ਮੈਂਬਰ ਸਾਡੇ ਨਾਲ ਨੇ। ਬਾਈ ਜੀ, ਇਹ ਘਟਨਾ ਕਿਹੜੀ ਤਰੀਕ ਦੀ ਹੈ ਜਦੋਂ ਚਰਨਜੀਤ ਫਸਦਾ ਏ, ਜਾਂ ਉੱਥੇ ਹੋਇਆ ਕੀ ਸੀ ਅਸਲ ਦੇ ਵਿੱਚ? ਚਰਨਜੀਤ ਕੋਲੋਂ ਕੋਈ ਮਰਡਰ ਹੋਇਆ?
ਨਹੀਂ, ਚਰਨਜੀਤ ਦਾ ਕੋਈ ਮਰਡਰ ਨਹੀਂ ਸੀਗਾ ਹੋਇਆ। ਅਤੇ ਜਿੱਦਾਂ ਗੱਲ ਹੈਗੀ ਦੋ ਹਜ਼ਾਰ ਵੀਹ ਦੇ ਵਿੱਚ ਗਿਆ ਸੀਗਾ ਉਹ, ਅਤੇ ਉੱਥੇ ਜਿੱਦਾਂ ਪੰਜ ਸੱਤ ਜਾਣੇ ਰੂਮ ਦੇ ਵਿੱਚ ਰਹਿੰਦੇ ਸੀਗੇ, ਉੱਥੇ ਜਿਹਨਾਂ ਦੀ ਉਹਨਾਂ ਦੀ ਆਪਸ 'ਚ ਲੜਾਈ ਹੋ ਪਈ। ਕੋਈ ਅਰਬ ਦੇ ਕਾਨੂੰਨ ਇਹ ਆ, ਅਰਬ ਮੇਰੇ ਭਰਾ ਜਿਹੜੇ ਅਰਬ ਦੇ ਵਿੱਚ ਰਹਿੰਦੇ ਉਹਨਾਂ ਨੂੰ ਪਤਾ ਵੀ ਜਦੋਂ ਕੋਈ ਬੰਦਾ ਕਿਸੇ ਨੂੰ ਛਡਾਉਣ ਜਾਂਦਾ ਲੜਾਈ ਦੇ ਵਿੱਚ ਤਾਂ ਉਹਨੂੰ ਵੀ ਉਹ ਕਤਲ ਦੇ ਕੇਸ ਦੇ ਵਿੱਚ ਬੰਨ੍ਹ ਦਿੰਦੇ ਆ। ਅਤੇ ਉਸ ਵੇਲੇ ਚਰਨਜੀਤ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਫਸ ਜਾਂਦਾ, ਤੀਜੇ ਮਹੀਨੇ ਦੀ ਸਟਾਰਟਿੰਗ ਦੇ ਵਿੱਚ ਤਰਨਜੀਤ ਫਸ ਚਰਨਜੀਤ ਫਸ ਜਾਂਦਾ ਵਾ। ਅਤੇ ਫਿਰ ਉਹਦਾ ਇੱਕ ਸਾਲ ਬਾਅਦ ਫੋਨ ਆਉਂਦਾ ਅਤੇ ਅਸੀਂ ਦੋ ਹਜ਼ਾਰ ਇੱਕੀ ਦੇ ਵਿੱਚ ਖਬਰ ਲਗਵਾਉਂਦੇ ਆ, ਸਾਨੂੰ ਪਤਾ ਲੱਗਦਾ ਵੀ ਉਹ ਮਰਡਰ ਕੇਸ ਵਿੱਚ ਫਸ ਗਿਆ ਵਾ। ਅਤੇ ਫਿਰ ਅਸੀਂ ਜਿੱਦਾਂ ਨਿਊਜ਼ ਚੈਨਲ 'ਤੇ ਆਪਣੇ ਖਬਰ ਲਗਵਾਈ ਸੀਗੀ ਅਤੇ ਸਾਡੇ ਨਾਲ ਐਸ ਪੀ ਓਬਰਾਏ ਸਾਹਿਬ ਜੀ ਦਾ ਕੰਟੈਕਟ ਹੋਇਆ ਸੀਗਾ। ਉਹ ਕਹਿੰਦੇ ਵੀ ਆਪਾਂ ਇਹਨੂੰ ਗੋਲੀ ਦਾ ਔਡਰ ਨਹੀਂ ਹੋਣ ਦਿੰਦੇ ਹਾਂ, ਵੀ ਸ਼ਾਇਦ ਬਲੱਡ ਮਨੀ ਭਰਨੀ ਪਵੇ। ਅਤੇ ਚਲੋ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤੁਹਾਡੇ ਨਾਲ ਆ, ਜਿੱਦਾਂ ਤੁਸੀਂ ਕਹੋਗੇ ਵੀ ਅਸੀਂ ਗਰੀਬ ਪਰਿਵਾਰ ਆ, ਵੀ ਅਸੀਂ ਪੈਸੇ ਨਹੀਂ ਭਰ ਸਕਦੇ। ਅਤੇ ਐਸ ਪੀ ਓਬਰਾਏ ਸਾਹਿਬ ਕਹਿੰਦੇ ਸੀਗੇ ਕਿ ਅਸੀਂ ਤੁਹਾਨੂੰ ਜਿਹੜਾ ਹੈਗਾ ਚਾਲੀ ਲੱਖ ਔਰ ਪੰਤਾਲੀ ਲੱਖ ਦੇ ਵਿੱਚ ਸ਼ਾਇਦ ਉਹ ਦੱਸਦੇ ਸੀਗੇ। ਅਤੇ ਉਹ ਕਹਿੰਦੇ ਇੱਦਾਂ ਕਰੋ ਵੀ ਨਹੀਂ ਤਾਂ ਤੁਸੀਂ ਥੋੜ੍ਹੇ ਬਹੁਤੇ ਪੈਸੇ ਤੁਸੀਂ ਕਰੋ, ਬਾਕੀ ਅਸੀਂ ਸੰਸਥਾ ਦੇ ਕੋਲੋਂ ਕਰਾਂਗੇ। ਫਿਰ ਉੱਥੇ ਸਾਡੇ ਲੈਬੋਰਟਰੀ ਖੁੱਲ੍ਹੀ ਸੀ ਮਾਲਪੁਰ ਸ਼ਹੀਦੀ ਗੁਰਦੁਆਰੇ, ਤਾਂ ਉੱਥੇ ਜਦੋਂ ਆਏ ਸੀਗੇ ਤਾਂ ਅਸੀਂ ਉਹਨਾਂ ਨਾਲ ਕੰਟੈਕਟ ਕਰਨਾ ਚਾਹਿਆ, ਪਰ ਨਹੀਂ, ਸਾਡਾ ਕੰਟੈਕਟ ਨਹੀਂ ਹੋ ਸਕਿਆ।
ਅੱਛਾ, ਤੁਹਾਨੂੰ ਇਹ ਪਤਾ ਕਦੋਂ ਲੱਗਦਾ ਵੀ ਚਰਨਜੀਤ ਦੇ ਨਾਲ ਇਹ ਭਾਣਾ ਵਾਪਰ ਗਿਆ ਏ? ਕਿਉਂਕਿ ਉਹਨੂੰ ਤਾਂ ਪੁਲਿਸ ਚੱਕ ਕੇ ਲੈ ਗਈ ਹੋਊਗੀ। ਪਰਿਵਾਰ ਨੂੰ ਕਿੰਨੇ ਚਿਰ ਬਾਅਦ ਪਤਾ ਲੱਗ ਜਾ ਲੱਗਦਾ ਵੀ ਚਰਨਜੀਤ ਜੇਲ੍ਹ ਦੇ ਵਿੱਚ ਆ, ਇਹ ਭਾਣਾ ਵਾਪਰ ਗਿਆ?
ਸਾਨੂੰ ਜੀ ਪੂਰੇ ਜਿੱਦਾਂ ਇੱਕ ਸਾਲ ਬਾਅਦ ਪਤਾ ਲੱਗਦਾ ਵਾ।
ਇੱਕ ਸਾਲ ਕੋਈ ਫੋਨ ਦੇ ਉੱਪਰ ਗੱਲਬਾਤ ਨਹੀਂ ਹੋਈ, ਮਤਲਬ ਕੋਈ ਕੰਟੈਕਟ ਨਹੀਂ ਹੋਇਆ ਉਹਨਾਂ?
ਨਹੀਂ, ਕੋਈ ਕੰਟੈਕਟ ਨਹੀਂ ਹੋਇਆ। ਜਿੱਦਾਂ ਰਿਸ਼ਤੇਦਾਰਾਂ ਦੇ ਮੁੰਡੇ ਸੀਗੇ, ਉਹਦੇ ਕੋਲ ਆਉਂਦੇ ਜਾਂਦੇ ਸੀਗੇ, ਤਾਂ ਉਹਨਾਂ ਨੇ ਕੁਛ ਉਹਨਾਂ ਕੋਲ ਪਤਾ ਲੱਗਾ ਵੀ ਉਹ ਇੱਦਾਂ ਇੱਦਾਂ ਕਿਸੇ ਕੇਸ ਦੇ ਵਿੱਚ ਚੱਕ ਕੇ ਉਹਨੂੰ ਲੈ ਗਏ ਆ। ਅਤੇ ਫਿਰ ਅਸੀਂ ਜਿੱਦਾਂ ਬਹੁਤ ਨੱਠ ਭੱਜ ਕੀਤੀ, ਨਿਊਜ਼ ਚੈਨਲਾਂ 'ਤੇ ਵੀ ਪਤਾ ਕਰਵਾਇਆ, ਅਤੇ ਫਿਰ ਅਸੀਂ ਜਿੱਦਾਂ ਸ਼੍ਰੀ ਸੋਮ ਪ੍ਰਕਾਸ਼ ਜੀ ਐਮ ਪੀ ਸੀਗੇ ਆਪਣੇ, ਉਹਨਾਂ ਨੇ ਵੀ ਲੈਟਰ ਪਾਇਆ ਸੀਗਾ ਵਿਦੇਸ਼ ਮੰਤਰਾਲੇ ਨੂੰ ਵੀ, ਅੰਬੈਸੀ ਨਾਲ ਵੀ ਕੰਟੈਕਟ ਕੀਤਾ। ਉਹ ਵੀ ਸਾਨੂੰ ਹੁਣ ਪੇਪਰ ਆਏ ਆ ਵੀ ਜਿੱਦਾਂ ਉਹ ਇੱਕ ਮਰਡਰ ਕੇਸ ਦੇ ਵਿੱਚ ਵਾ।
ਤੇ ਹੁਣ ਜਿੱਦਾਂ ਚੰਨੀ ਦੀ ਕਾਲ ਆਉਂਦੀ ਆ, ਉਹ ਦੱਸਦਾ ਹੈ ਵੀ ਮੈਨੂੰ ਸੱਠ ਲੱਖ ਮਤਲਬ ਇੱਦਾਂ ਕਹਿੰਦੇ ਆ ਉਹ ਵੀ ਤੂੰ ਭਰ ਦਊਂਗਾ ਤਾਂ ਤੇਰੀ ਰਿਹਾਈ ਆ, ਨਹੀਂ ਤਾਂ ਤੈਨੂੰ ਫਾਂਸੀ ਜਾਂ ਗੋਲੀ ਦੀ ਸਜ਼ਾ ਵਾ।
ਕੋਈ ਸਮਾਂ ਨਿਰਧਾਰਤ ਕੀਤਾ ਗਿਆ ਵੀ ਉਦੋਂ ਤੱਕ ਪੈਸੇ ਜਮ੍ਹਾਂ ਕਰਾਉਣੇ ਨੇ, ਨਹੀਂ ਤੇ ਉਸ ਤੋਂ ਬਾਅਦ ਗੋਲੀ ਮਾਰ ਦਿੱਤੀ ਜਾਊਗੀ?
ਇਸ ਸਮੇਂ ਬਾਰੇ ਨਹੀਂ ਉਹਨੇ ਕੁਛ ਵੀ ਦੱਸਿਆ। ਬਾਕੀ ਮੇਰੇ ਮੋਬਾਇਲ 'ਤੇ ਰਿਕਾਰਡਿੰਗ ਹੈਗੀ ਆ, ਉਹ ਮੈਂ ਪਾਈ ਵੀ ਆ ਗਰੁੱਪਾਂ ਦੇ ਵਿੱਚ। ਜਿੰਨੀ ਕੁ ਗੱਲ ਹੋਈ ਆ ਆਪਾਂ ਉਨੀ ਕੁ ਦੱਸ ਸਕਦੇ ਹਾਂ, ਸਮੇਂ ਦਾ ਮੈਨੂੰ ਕੋਈ ਪਤਾ ਨਹੀਂ।
ਤੁਸੀਂ ਚਰਨਜੀਤ ਵਾਲੀ ਉਹ ਰਿਕਾਰਡਿੰਗ ਵੀ ਕੱਢੋ, ਮੈਂ ਉਹਨਾਂ ਚਿਰ ਮਾਤਾ ਨਾਲ ਗੱਲ ਕਰ- ਕਰਦਾ। ਮਾਤਾ ਜੀ, ਤੁਹਾਡੀ ਚਰਨਜੀਤ ਨਾਲ ਆਖਰੀ ਵਾਰ ਉਦੋਂ ਗੱਲਬਾਤ ਕੀ ਹੋਈ ਸੀ? ਕਦੀ ਉਹਨੇ ਜ਼ਿਕਰ ਕੀਤਾ ਸੀ ਵੀ ਇੱਦਾਂ ਕਦੀ ਲੜਾਈ ਝਗੜਾ ਹੋ ਗਿਆ ਜਾਂ ਤੁਹਾਡਾ ਬੇਟਾ ਲੜਾਈ ਝਗੜਿਆਂ ਦੇ ਵਿੱਚ ਸੀਗਾ?
ਨਹੀਂ ਜੀ, ਇੱਦਾਂ ਦੀ ਤਾਂ ਕੋਈ ਗੱਲਬਾਤ ਨਹੀਂ। ਜਿੱਦਾਂ ਮੈਨੂੰ ਇੱਦਾਂ ਲੱਗਿਆ ਕਿ ਫੋਨ ਨਹੀਂ ਦੋ ਚਾਰ ਦਿਨ ਮਹੀਨਾ ਇੱਦਾਂ ਆਇਆ ਨਹੀਂ, ਮੈਂ ਕਹਿਣ ਲੱਗ ਪਈ ਵੀ ਮੈਨੂੰ ਦਿਲ ਦੇ ਵਿੱਚ ਵਹਿਮ ਜਿਹਾ ਪੈ ਗਿਆ। ਮੈਂ ਕਿਹਾ ਵੀ ਮੈਂ ਇਹਨੂੰ ਕਿਹਾ ਵੀ ਜੇ ਮੈਂ ਕਿਹਾ ਵੀ ਜੇ ਇਹ ਫੋਨ ਨਹੀਂ ਆਇਆ, ਕਹਿੰਦਾ ਵੀ ਮੰਮੀ ਤੂੰ ਫਿਕਰ ਨਾ ਕਰ, ਤੂੰ ਉੱਦਾਂ ਹੀ ਟੈਨਸ਼ਨ ਲੈਂਦੀ ਰਹਿੰਦੀ। ਕੁੜੀਆਂ ਨੂੰ ਵੀ ਕਿਹਾ, ਮੈਂ ਕਿਹਾ ਕਿ ਫੋਨ ਨਹੀਂ ਆਇਆ, ਕਹਿੰਦੀ ਮੰਮੀ ਤੂੰ ਇੱਦਾਂ ਨਾ ਕਰਿਆ ਕਰ ਵੀ ਨਹੀਂ ਫੋਨ ਆ ਜਾਣਾ। ਫਿਰ ਮੈਂ ਇੱਥੇ ਲਾਗੇ ਘਰ ਆ ਉਹਨਾਂ ਦਾ ਵੀ ਬੇਟਾ ਬਾਹਰ ਸੀਗਾ, ਉਹਦੇ ਕੋਲ ਮੈਂ ਗਈ, ਉਹਦੀ ਵਹੁਟੀ ਕੋਲ। ਕਹਿੰਦੀ, ਮੈਂ ਕਿਹਾ ਮਨਜੀਤ ਵੀ ਫੋਨ ਨਹੀਂ ਸਾਡੇ ਚੰਨੀ ਦਾ ਆਉਂਦਾ। ਕੋਈ ਨਹੀਂ ਕਹਿੰਦੀ ਦੀਪਾ ਆਉਂਦਾ ਆ ਤਾਂ ਮੈਂ ਗੱਲ ਕਰਾ ਦਿੰਦੀ ਹਾਂ। ਫਿਰ ਉਹਨੂੰ ਮੈਂ ਫੋਨ ਆਊਗਾ। ਫਿਰ ਮੈਂ ਕਿਹਾ ਚੱਲ, ਮੈਂ ਫਿਰ ਗਈ ਉਹਨਾਂ ਦੇ ਘਰ ਨੂੰ, ਮੈਂ ਕਿਹਾ ਮੈਂ ਫੋਨ ਨਹੀਂ ਆਇਆ। ਨਹੀਂ ਕਹਿੰਦੀ ਆ ਜਾਣਾ। ਫਿਰ ਨਹੀਂ ਮੇਰੇ ਦਿਲ ਨੂੰ ਟਿਕਾ ਜੇ, ਮੈਂ ਕਿਹਾ ਮੈਂ ਵਿਜੇ ਨੂੰ ਫੇਰ ਕਹਿੰਦੀ, ਮੈਂ ਕਿਹਾ ਵਿਜੇ ਫੋਨ ਨਹੀਂ ਆਇਆ। ਮੈਂ ਕਹਿੰਦਾ ਮੈਂ ਨਹੀਂ ਫਿਕਰ ਨਾ ਕਰ। ਮੈਂ ਕਿਹਾ ਮੈਨੂੰ ਵੀਡੀਓ ਕਾਲ ਕਰਦਾ ਆ ਵੀ ਬੈਠ ਕੇ। ਮੈਂ ਕਿਹਾ ਮੈਂ ਨਹੀਂ ਇਹ ਗੱਲ ਨਹੀਂ ਹੈਗੀ। ਮੁੜ ਕੇ ਕਹਿਣ ਲੱਗਾ ਨਹੀਂ। ਫਿਰ ਥੋੜ੍ਹੇ ਕੁ ਚਿਰ ਬਾਅਦ ਫਿਰ ਮੇਰਾ ਦਿਲ ਰੱਖਣ ਮਾਰੇ ਨੇ ਕਹਿੰਦਾ ਕੁਛ ਨਹੀਂ, ਉੱਦਾਂ ਹੀ ਆ, ਠੀਕ ਠਾਕ ਆ। ਮਹੀਨੇ ਕੁ ਬਾਅਦ ਫੇਰ ਪੁੱਛਿਆ ਤਾਂ ਕਹਿੰਦਾ ਖਰੇ ਇਹਨੂੰ ਕਿਹਾ ਹੋਊਗਾ ਮੈਂ ਮੰਮੀ ਨੂੰ ਨਾ ਕੁਛ ਦੱਸੀ ਨਾ ਕੁਛ, ਆਪਣੀ ਮਾਮੀ ਨੂੰ ਕਹਿੰਦਾ ਆ। ਮਾਮੀ ਉਹਦੀ ਨੇ ਗੱਲ ਕੀਤੀ ਆ, ਉਹਨੇ ਵੀ ਨਹੀਂ ਮੈਨੂੰ ਕੋਈ ਗੱਲ ਦੱਸੀ। ਮੁੜ ਕੇ ਹੌਲੀ ਹੌਲੀ ਪਤਾ ਲੱਗਦਾ ਲੱਗਦਾ ਲੱਗ ਗਿਆ ਇਸ ਗੱਲ ਦਾ ਕਿ ਇਸ ਕਤਲ ਦੇ ਵਿੱਚ ਫਸਿਆ ਆ। ਫਿਰ ਕਹਿੰਦਾ ਮੰਮੀ ਮੈਂ ਆ ਜਾਣਾ ਛੇਤੀ। ਨਹੀਂ ਮੈਨੂੰ ਛੇਆਂ ਕੁ ਮਹੀਨਿਆਂ ਦੀ ਸਜ਼ਾ ਆ, ਛੇ ਛੱਡ ਕੇ ਆ ਪੰਜਵਾਂ ਸਾਲ ਲੱਗ ਗਿਆ। ਅੱਜ ਤੱਕ ਨਹੀਂ ਕੋਈ ਮਹੀਨੇ ਵਿੱਚ ਇੱਕ ਵਾਰੀ ਫੋਨ ਕਦੀ ਆ ਗਿਆ, ਕਦੀ ਦੋ ਵਾਰੀ, ਉਹ ਵੀ ਸਿੱਧਾ ਫੋਨ ਨਹੀਂ ਆਉਂਦਾ, ਕਦੀ ਇਹਦੇ ਫੋਨ 'ਤੇ ਆਉਂਦਾ, ਕਦੀ ਕਿਸੇ ਕੋ ਮੁੰਡਾ ਕੋ ਕੁਛ ਕਰ ਲੈਂਦਾ।
ਚਰਨਜੀਤ ਨੂੰ ਜਿਵੇਂ ਤੁਸੀਂ ਜਦੋਂ ਭੇਜਿਆ, ਉਹਨੇ ਪੈਸੇ ਪੂਸੇ ਘੱਲਦਾ ਹੁੰਦਾ ਸੀ? ਕੰਮ ਜਦੋਂ ਕਰਨਾ ਸ਼ੁਰੂ ਕੀਤਾ ਉਹਨੇ?
ਦੋ ਮਹੀਨੇ ਕੰਮ ਕੀਤਾ ਸੀ, ਸਾਰਾ ਹੀ ਤੇਰਾਂ ਹਜ਼ਾਰ ਰੁਪਈਆ ਸਾਨੂੰ ਪਾਇਆ ਸੀ ਬਸ, ਹੋਰ ਕੁਛ ਨਹੀਂ। ਆਖਰੀ ਵਾਰੀ ਹੋਈ।
ਕਿੰਨੇ ਪੈਸੇ ਲਾ ਕੇ ਭੇਜੀ ਸੀਗੇ ਪੈਸੇ ਤੁਸੀਂ?
ਪੈਸੇ ਤਾਂ ਲਾ ਕੇ ਸੀ ਨੱਬੇ ਕੁ ਨੂੰ ਪਹੁੰਚ ਗਏ ਸੀ।
ਜਾਂ ਸੋਚਿਆ ਸੀਗਾ ਵੀ ਇਕੱਲਾ ਇਕੱਲਾ ਪੁੱਤ ਹੈ, ਜਾ ਕੇ ਉੱਥੇ ਸੈੱਟ ਹੋਊਗਾ, ਆਪਣਾ ਕਾਂ ਕਾਰੋਬਾਰ ਸੈੱਟ ਕਰੂਗਾ, ਪਰ ਘਰ ਨੂੰ ਸਾਂਭੂਗਾ, ਤਾਂ ਹੁਣ ਹੋਰ ਦੀ ਹੋਰ ਵਿਪਤਾ ਪੈ ਗਈ।
ਹਾਂਜੀ, ਇਹ ਕਦੀ ਦਿਲ ਵਿੱਚ ਗੱਲ ਸੋਚੀ ਨਹੀਂ ਸੀ, ਨਾ ਉਹਨੇ ਸੋਚੀ ਨਾ ਮੈਂ ਸੋਚੀ ਸੀ ਕਦੀ ਵੀ ਇੱਦਾਂ ਕੁਛ ਕਰਾਂਗੇ ਅਸੀਂ। ਥੈਂ ਸੀਗਾ ਦੋ ਥੈਂ, ਬਸ ਇਹ ਵੀ ਥੈਂ ਵੀ ਆ ਵੀ ਵੇਚ ਕੇ ਚਲੇ ਗਏ ਸੀ ਆਪਣੇ ਪੇਕੇ ਘਰ। ਪੇਕੇ ਘਰ ਜਦ ਰਹੇ ਚਾਰ ਕੁ ਸਾਲ ਤੇ ਤਿੰਨ ਕੁ ਸਾਲ ਹੋਏ ਤਾਂ ਤੀਜੇ ਕੁ ਸਾਲ ਮੇਰੀ ਮੰਮੀ ਮੰਮੀ ਦੀ ਡੈਥ ਇੱਥੇ ਥੋੜ੍ਹਾ ਕੁ ਚਿਰ। ਫਿਰ ਇਹਨਾਂ ਨੇ ਕਿਹਾ ਘਰ ਦੇ ਇੱਥੇ ਇਸ ਪੰਚਾਇਤ ਮੈਂਬਰ ਨੇ, ਇਹ ਮੁੱਕਰਨ ਲੱਗ ਪਏ ਥੈਂ ਵਾਲੇ। ਥੈਂ ਵਾਲੇ ਕਹਿੰਦੇ ਕਿ ਅਸੀਂ ਨਹੀਂ ਦੇਣੇ, ਵੀ ਕਲੋਨੀ ਆ। ਫੇਰ ਵੀ ਮੈਂ ਗੱਲ ਗੋਲੀ, ਮੈਂ ਕਿਹਾ ਚੱਲ ਉੱਦਾਂ ਹੀ ਕੋ ਮੈਨੂੰ ਡਰਾਉਂਦੇ ਹੀ ਆ। ਮੁੜ ਕੇ ਫੇਰ ਕਦੀ ਕਿਤੇ ਸੱਦ ਲੈਣਾ, ਕਦੀ ਕਿਤੇ ਮੈਨੂੰ ਸੱਦ ਲੈਣਾ ਪੈਸਿਆਂ ਨੂੰ, ਮੈਂ ਚੱਲ ਜਾਣਾ ਚੋਰੀ ਚੋਰੀ।
ਅੱਛਾ, ਤੁਸੀਂ ਘਰ ਤਾਂ ਵੇਚਿਆ ਵੀ ਪੁੱਤ ਦੀ ਰਿਹਾਈ ਲਈ ਪੈਸੇ ਇਕੱਠੇ ਕਰੀਏ। ਇਹ ਘਰ ਮੈਨੂੰ ਲੱਗਦਾ ਤੁਹਾਡੇ ਕੋਲ ਹੈ ਹੀ ਘਰ ਹੈ, ਘਰ ਹੋਰ ਕੋਈ ਕਾਰੋਬਾਰ ਜਾਂ ਹੋਰ ਜ਼ਮੀਨ ਜਾਇਦਾਦ ਨਹੀਂ?
ਕੁਛ ਨਹੀਂ, ਕਦੀ ਮੈਂ ਕਦੀ ਸੋਚਿਆ ਨਹੀਂ ਸੀ ਮੈਂ ਵਿਆਹਾਂ ਵਿੱਚ ਹੁਣ ਕੰਮ ਕਰਨ ਚਲੇ ਜਾਂਦੇ।
ਅੱਛਾ, ਹੁਣ ਤੁਸੀਂ ਜਿੱਦਾਂ ਕੰਮ ਕਰਦੇ ਹੋ ਵੀ ਬੱਚੇ ਦੇ ਲਈ ਪੈਸੇ ਇਕੱਠੇ ਕਰਨ ਦੇ ਲਈ ਕੰਮ ਕਰਨਾ ਪੈ ਰਿਹਾ?
ਕੁਛ ਕਰਜ਼ਾ ਵੀ ਚੱਕਿਆ, ਉਹ ਵੀ ਜਿੰਦੇ ਲਾਉਂਦੇ, ਚਿੱਠੀਆਂ ਪਈਆਂ ਘਰ ਆਈਆਂ ਹੋਈਆਂ, ਉਹ ਵੀ ਚਿੱਠੀ ਵਾਲਾ ਕਹਿੰਦਾ ਕਿ ਪੈਸੇ ਛੱਡਣੇ ਨੀ। ਉਹ ਵੀ ਪਈ ਆ ਘਰੇ ਚ।
ਹੁਣ ਜਿਵੇਂ ਉਹ ਬਲੱਡ ਮਨੀ ਮੰਗਦੇ ਨੇ ਸੱਠ ਲੱਖ ਰੁਪਈਆ, ਤੇ ਤੁਹਾਡੇ ਕੋਲ ਕੋਈ ਪੈਸੇ ਪੂਸੇ ਇਕੱਠੇ ਹੋਏ ਨੇ ਮਾਤਾ ਜੀ ਉੱਦਾਂ ਮਤਲਬ?
ਹਲੇ ਨਹੀਂ ਕੁਛ ਵੀ ਹੋਇਆ, ਕੋਈ ਗੱਲਬਾਤ ਨਹੀਂ ਹੈਗੀ। ਕਹਿ ਦਿੰਦੇ ਆ ਕੋਈ ਨਹੀਂ, ਕੋਈ ਪੈਸਾ ਨਹੀਂ, ਕੋਈ ਟਕਾ ਨਹੀਂ, ਕੋਈ ਦੇ ਕੇ ਨਹੀਂ ਜਾਂਦਾ। ਇੱਕ ਪੈਂਚ ਸਾਹਿਬ ਸੀਗੇ, ਉਹ ਆਏ ਸੀਗੇ ਇੱਥੇ, ਉਹਨਾਂ ਨੇ ਗੱਲਬਾਤ ਕੀਤੀ ਥੈਂ ਦੀ ਵੀ, ਅਤੇ ਇਹਨਾਂ ਕੋਲ ਥੈਂ ਵੀ ਹੈ ਨਹੀਂ, ਕੁਛ ਨਹੀਂ ਹੈਗਾ ਆ, ਅਤੇ ਵਾਕਿਆ ਹੀ ਹੈ ਨਹੀਂ ਸਾਡੇ ਕੋਲ ਥੈਂ ਵੀ। ਆਹ ਵੀ ਅਸੀਂ ਐਵੇਂ ਕਿਰਾਇਆ ਤੌਰ ਹੀ ਰਹਿੰਦੇ ਹਾਂ, ਇਹ ਵੀ ਸਾਡੇ ਕੋਲ ਕੁਛ।
ਤੇ ਬਈ ਜਿਵੇਂ ਅ, ਤੁਹਾਡੀ ਚਰਨਜੀਤ ਨਾਲ ਜਿੱਦਾਂ ਆ ਗੱਲਬਾਤ ਹੁੰਦੀ ਰਹਿੰਦੀ ਹੈ, ਕਿ ਚਰਨਜੀਤ ਕਹਿੰਦਾ ਕਿ ਇਹ ਜੇਲ੍ਹ ਚੋਂ ਫੋਨ ਆਉਂਦਾ ਉਹਦਾ?
ਹਾਂਜੀ, ਜੇਲ੍ਹ 'ਚੋਂ ਫੋਨ ਆਉਂਦਾ, ਮੈਂ ਰਿਕਾਰਡਿੰਗ ਵੀ ਉਹਦੀ ਤੁਹਾਨੂੰ ਸੁਣਾ ਦਿੰਦਾ।
ਹਾਂ, ਸੁਣਾਇਓ।
ਹਾਂ ਜੰਨੀ, ਕਿੱਦਾਂ? ਬਸ ਵਧੀਆ ਭਾਜੀ। ਹੋਰ ਕੀ ਹਾਲਾਤ ਵਾ? ਬਸ ਹਾਲਾਤ ਭਾਜੀ ਕੁਛ ਨਹੀਂ ਹੈਗੇ, ਤੇ ਉਹ ਕਹਿੰਦੇ ਆ ਵੀ ਤੈਨੂੰ ਸੱਠ ਲੱਖ ਰੁਪਇਆ ਜੁਰਮਾਨਾ ਹੈ ਇੱਥੇ ਦਾ, ਵੀ ਜੇ ਭਰਦਾ ਤਾਂ ਛੁੱਟੂਗਾ ਤੇ ਨਹੀਂ ਤਾਂ ਫਿਰ ਗੋਲੀ ਦਾ ਆਰਡਰ ਆ।
ਹੂੰ। ਨਹੀਂ, ਕੋਈ ਰਿਆਇਤ ਨਹੀਂ ਹੋ ਸਕਦੀ ਉਹਨਾਂ ਤੋਂ?
ਨਹੀਂ ਭਾਜੀ, ਇੱਥੇ ਅਰਬੀ ਕਾਨੂੰਨਾਂ ਦਾ ਯਾਰ ਮੈਨੂੰ ਕੀ ਪਤਾ ਹੁਣ।
ਹੂੰ।
ਬਸ ਆਹੀ ਆ ਜੁਰਮਾਨਾ ਆ, ਉਹ ਕਹਿੰਦੇ ਨਹੀਂ ਤਾਂ ਗੋਲੀ ਦਾ ਆਰਡਰ ਆ।
ਨਹੀਂ, ਜੇ ਸੱਠ ਲੱਖ ਭਰ ਦਿੰਦੇ ਆ ਫਿਰ ਤਾਂ ਨਹੀਂ ਕੋਈ ਚੱਕਰ?
ਨਹੀਂ, ਫਿਰ ਨਹੀਂ ਕੋਈ, ਫਿਰ ਕਹਿੰਦੇ ਰਿਹਾਈ ਹੋ ਸਕਦੀ ਹੈ ਤੇਰੀ।
ਹੂੰ।
ਅੱਛਾ ਬਈ, ਇੱਕ ਜਿਵੇਂ ਇਹ ਦੱਸਿਓ ਵੀ ਹੋਰ ਬਹੁਤ ਸੰਸਥਾਵਾਂ ਨੇ ਕਈ ਹੈਗੀਆਂ ਨੇ ਜਿਹੜੀਆਂ ਸਮਾਜ ਸੇਵਾ ਕਰਦੇ ਨੇ, ਜਾਂ ਫਿਰ ਕਈਆਂ ਨੇ ਬਾਹਰੋਂ ਲੈ ਕੇ ਮੁ- ਮੁੰਡੇ ਆਉਂਦੇ ਨੇ ਇੱਦਾਂ, ਜਿਵੇਂ ਐਸ ਪੀ ਓਬਰਾਏ ਬਹੁਤ ਵੱਡਾ ਨਾਮ ਹੈ, ਮਦਦ ਕਰਦੇ ਨੇ ਉਹ। ਕਦੀ ਤੁਹਾਡੀ ਹਾਂ
ਮਾਰਦਾ ਝੂਠ ਨਹੀਂ, ਇਹ ਗੱਲ ਸੱਚ ਆ, ਇਹ ਗੱਲ ਸੱਚ ਆ ਵੀ ਅਸੀਂ ਝੂਠ ਨਹੀਂ ਮਾਰ ਕੇ ਪੈਸੇ ਅਸੀਂ ਕੀ ਕਰਨੇ।
ਆਹ ਵੀ ਅਸੀਂ ਪੈਸੇ ਕੀ ਕਰਨੇ, ਨਾ ਅਸੀਂ ਝੂਠ ਬੋਲਦੇ, ਨਾ ਸਾਨੂੰ ਬੋਲਣ ਦੀ ਲੋੜ ਆ। ਸਿੱਧੀ ਗੱਲ ਆ, ਕੋਈ ਦੇ ਦਊ ਤਾਂ ਵੀ ਠੀਕ ਆ, ਨਹੀਂ ਤੇ ਨਾ।
ਨਾ ਮਾਤਾ, ਕੋਈ ਨਹੀਂ, ਸੱਚ ਹੈ ਤਾਂ ਅਸੀਂ ਤੁਹਾਡੇ ਕੋਲ ਆਏ ਆ, ਤੁਸੀਂ ਫਿਕਰ ਨਾ ਕਰੋ। ਮੈਨੂੰ ਲੱਗਦਾ ਵੀ ਪ੍ਰਮਾਤਮਾ ਵਾਹਿਗੁਰੂ ਕਿਰਪਾ ਕਰੂਗਾ। ਇੱਕ ਵਾਰ ਫੇਰ ਤੋਂ ਜਿਵੇਂ ਹੁਣ ਇਹ ਕੇਸ ਉੱਭਰ ਗਿਆ, ਤੁਸੀਂ ਹੌਸਲਾ ਰੱਖੋ ਕਿਉਂਕਿ
ਕੋਈ ਮੈਨੂੰ ਘਰ ਦੇ ਖਰਚੇ ਦੀ ਨਹੀਂ ਲੋੜ, ਕੋਈ ਨਹੀਂ, ਅਸੀਂ ਆਪ ਹੀ ਮੰਗ ਕੇ ਵੀ ਖਾ ਲਵਾਂਗੇ। ਇਹ ਨਹੀਂ ਗੱਲ ਹੈਗੀ, ਇੱਕ ਵਾਰੀ ਝੋਲੀ ਵਿੱਚ ਪੈ ਜਾਵੇ ਫੇਰ ਮੁੜ ਕੇ।
ਕੋਈ ਨਹੀਂ, ਤੁਸੀਂ ਹੌਸਲਾ ਰੱਖੋ, ਰੋ ਨਾ। ਤਾਂ ਮਾਂ ਦੀ ਮੈਨੂੰ ਲੱਗਦਾ ਇੱਕ ਪੁਕਾਰ ਚ ਅਰਦਾਸ ਵਿੱਚ ਵੀ ਬਹੁਤ ਦਮ ਹੁੰਦਾ, ਇੱਕ ਬਹੁਤ ਪ੍ਰਮਾਤਮਾ ਦੀ ਹੀ ਅ, ਤੁਹਾਡੇ ਅੰਦਰ ਵਾਸਿਆ। ਤਾਂ ਬਈ ਜਿਵੇਂ ਹੋਈ ਗੱਲਬਾਤ ਪੈਸੇ ਪੂਸੇ ਇਕੱਠੇ ਕਰਨ ਦੀ, ਕਿਸੇ ਸੰਸਥਾ ਨਾਲ ਗੱਲਬਾਤ ਹੋਈ ਹੋਵੇ?
ਹਾਂਜੀ, ਕਈ ਸੰਸਥਾਵਾਂ ਨਾਲ ਗੱਲ ਵੀ ਹੋਈ ਆ। ਜਿੱਦਾਂ ਹਰ ਕੋਈ ਵੈਰੀਫਾਈ ਪਹਿਲਾਂ ਕਰਦਾ ਵਾ ਅਤੇ ਉਹ ਵੀ ਵੈਰੀਫਾਈ ਕਰ ਰਹੇ ਆ।
ਹਾਂ।
ਅਤੇ ਜਿੱਦਾਂ ਜਦੋਂ ਬਾਈ ਜੀ ਤੁਸੀਂ ਇੱਥੇ ਆਏ ਸੀਗੇ ਤਾਂ ਮੈਨੂੰ ਐਸ ਪੀ ਓਬਰਾਏ ਸਾਹਿਬ ਜੀ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਉਹਨਾਂ ਦੇ ਆਫਿਸ 'ਚੋਂ ਫੋਨ ਆਇਆ ਸੀਗਾ ਵੀ ਅਸੀਂ ਚਲੋ ਜੇ ਮਤਲਬ ਇੱਕ ਵਾਰ ਫਿਰ ਸਾਨੂੰ ਕੇਸ ਦੀ ਡਿਟੇਲ ਪਾ ਦਿਓ ਅਤੇ ਅਸੀਂ ਫਿਰ ਇਸ ਕੇਸ ਦੀ ਪੈਰਵਾਈ ਕਰਾਂਗੇ ਵੀ ਜਿੱਥੋਂ ਤੱਕ ਸਾਡੇ ਕੋਲ ਹੋ ਸਕੀ ਜ਼ਰੂਰ ਕਰਾਂਗੇ।
ਹੂੰ। ਹਾਂ। ਹੂੰ।
ਹੁਣ ਮੈਂ ਉਹਨਾਂ ਦਾ WhatsApp number ਫਿਰ ਕੱਢ ਕੇ ਉਹਨਾਂ ਨੂੰ ਦੁਬਾਰਾ ਡਿਟੇਲ ਜਿਹੜੀ ਆ ਉਹਨਾਂ ਨੰਬਰ 'ਤੇ ਸੈਂਡ ਕਰਾਂਗਾ। ਔਰ ਮੈਂ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਾਂਗਾ ਵੀ ਪਰਿਵਾਰ ਦਾ ਹੱਥ ਫੜਿਆ ਜਾਵੇ, ਵੀ ਜਿੰਨੇ ਆਪਣੇ ਲੀਡਰ ਆ ਜਾਂ ਸਮਾਜ ਸੇਵੀ ਆ, ਕੋਈ ਵੀ ਪਰਿਵਾਰ ਦਾ ਸਾਥ ਦੇਵੇ। ਕਿਉਂ ਬੱਚਾ ਕੋਈ ਵੀ ਆ ਕਮਾਉਣ ਲਈ ਗਿਆ ਸੀਗਾ, ਉਹ ਗਲਤੀ ਕੋਈ ਜਾਣ ਬੁੱਝ ਕੇ ਨਹੀਂ ਕਰਦਾ ਵਾ, ਕਿਉਂਕਿ।